ਇੱਥੇ ਆ ਕੇ ਠੀਕ ਹੋਇਆ ਪਿੱਛੇ ਦਾ ਬੁਰਾ ਹਾਲ ਆ ਮੁੰਡਾ ਟੀਕੇ ਲਾਉਂਦਾ ਨਸ਼ੇ ਦੇ ਚਿੱਟੇ ਦੇ ਹਾਂ ਚਿੱਟੇ ਦੇ ਹੋਰ ਗੋਲੀਆਂ ਖਾਂਦਾ ਸਾਰੇ ਨਸ਼ੇ ਕਰਦਾ ਸੀ ਚੀਜ਼ਾਂ ਵੇਚਤੀਆਂ ਕਰ ਦੀਆਂ ਸਾਰੀਆਂ ਕੋਈ ਚੀਜ਼ ਨਹੀਂ ਰੱਖੀ ਸਭ ਕੁਝ ਵੇਚਦਾ ਆ ਹੁਣ ਫਰਿੱਜ ਮੇਰੇ ਮੈਂ ਕਰੇ ਰ ਸੀਗੀ ਇਹ ਕਰੋਂ ਆ ਗਿਆ ਫਰਿੱਜ ਚਾਕੇ ਵੇਚਤੀ ਦਾਣੇ ਵਾਲਾ ਢੋਲ ਦਾਣੇ ਪਾਈਦੇ ਜੀ ਇਹਦੇ ਵਿੱਚ 10 ਕੁੰਟਲ ਦਾ ਉਹ ਵੇਚਦਾ ਯਾਨੀ ਕੋਈ ਚੀਜ਼ ਨਹੀਂ ਛੱਡਦਾ ਘਰ ਚ ਸਭ ਵੇਚਤੀਆਂ ਪਿਓ ਨੂੰ ਜਿਹੜਾ ਕਿ ਰਾਜਾ ਸੀਗਾ ਘਰ ਦਾ ਉਹਨੂੰ ਮਤਲਬ ਰੋਡ ਤੇ ਲਿਆ ਕੇ ਛੱਡ ਬਹੁਤ ਡਰਦਾ ਵਾਲਾ ਅੱਛਾ ਬਹੁਗਣੀ ਬੁੜੇ ਦਾ ਰੋਟੀ ਦੇਣੀ ਨਹੀਂ ਜਮਾ ਨਹੀਂ ਦੇਣੀ ਕਹਿੰਦੀ ਆ ਮੇਰੇ ਟੋਲੇ ਦੀ ਮੁੰਦੀ ਸੀ ਮੈਂ 1972 ਦੇ ਵਿੱਚ ਬਣਵਾਈ ਸੀ ਮੈਂ ਉਦੋਂ ਮਲੂਕਪੁਰ ਹਾਈ ਸਕੂਲ ਚ ਪੜਾਉਂਦਾ ਸੀ ਉਹ ਵੀ ਲੈ ਗਈ ਦੋ ਕੁੜੀਆਂ ਸੀ ਕਿ ਉਹਨਾਂ ਨੇ ਨਹੀਂ ਸਪੋਰਟ ਕੀਤੇ ਉਹਨਾਂ ਨੇ ਨਹੀਂ ਕਿਹਾ ਵੀ ਬਾਪੂ ਜੀ ਨੂੰ ਕਿਉਂ ਘੜ ਰਹੇ ਘਰੇ ਬਾਪੂ ਜੀ ਦਾ ਸਾਰਾ ਸਮਾਨ ਵੱਡੀ ਕੁੜੀ ਲੈ ਗਈ ਚਾਕੇ ਵੰਡ ਲਿਆ ਉਹਨਾਂ ਨੇ ਕਹਿੰਦੀ ਮੈਂ ਰੋਟੀ ਦਊਂਗੀ ਹਾਂ ਤਿੰਨ ਮਹੀਨੇ ਰੋਟੀ ਦਿੱਤੀ ਉਹ ਪਿਆ ਬਾਪੂ ਜੀ ਥੋੜੇ ਲੀੜੇ ਤੈ ਮਾਰ ਕੇ ਧੋ ਕੇ ਰੱਖਤੇ ਗੱਡੀ ਆਉਦੀ ਜੇ ਰੱਖੋ ਤੇ ਜਾਓ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਨੀਹਾ ਮਲੇਖ ਕਹਿੰਦੇ ਨੇ ਕਿ ਇੱਕ ਪਿਓ ਜਿਹੜਾ ਹੁੰਦਾ ਸਾਰੇ ਪਰਿਵਾਰ ਦਾ ਜਿਹੜਾ ਖਰਚਾ ਚਾਹਦਾ ਹਰ ਕਿਸੇ ਨੂੰ ਜਿਹੜਾ ਹੈ ਉਹਦੀ ਖੁਆਇਸ਼ ਤਾਂ ਜਿਹੜਾ ਆ ਇੱਕ ਧਿਆਨ ਰੱਖਦਾ ਹੈ ਹਰ ਕਿਸੇ ਦੀ ਇੱਛਾ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦਾ ਤੇ ਅੱਜ ਇੱਕ ਸਾਡੇ ਨਾਲ ਬਾਪੂ ਜੀ ਨੇ ਜੋ ਕਿ ਆਪਣਾ ਪਰਿਵਾਰ ਛੱਡ ਕੇ ਜਿਹੜਾ ਆਸ਼ਰਮ ਦੇ ਵਿੱਚ ਪਹੁੰਚੇ ਨੇ ਦੋ ਇਹਨਾਂ ਦੇ ਕੁੜੀਆਂ ਨੇ ਇੱਕ ਮੁੰਡਾ ਹੈ ਜੇ ਵਾਈਫ ਦੀ ਗੱਲ ਕਰੀ ਤੇ 6 ਸਾਲ ਹੋ ਗਏ ਇਹਨਾਂ ਦੀ ਵਾਈਫ ਨੂੰ ਗਏ ਹੋਏ ਤੇ ਗੱਲਬਾਤ ਕਰਦੇ ਤੇ ਜਾਂਦੇ ਬਾਪੂ ਜੀ ਸਾਹਿਬ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਹੈ ਬਹੁਤ ਬੜੀਆ ਇੱਥੇ ਆ ਕੇ ਠੀਕ ਹੋਇਆ ਪਿੱਛੇ ਦਾ ਬੁਰਾ ਹਾਲ ਆ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਅੱਜ ਹੀ ਆਏ ਪਹਿਲੇ ਤੁਹਾਨੂੰ ਅੱਜ ਹੀ ਆਏ ਹੋ ਤੇ ਕੀ ਹੋਇਆ ਸੀ ਕਿ ਤੁਸੀਂ ਕਹਿ ਰਹੇ ਹੋ ਪਿੱਛੇ ਦਾ ਬਹੁਤ ਬੁਰਾ ਹਾਲ ਹੈ ਕੀ ਕੀ ਹੋਇਆ ਤੁਹਾਡੇ ਨਾਲ ਮੁੰਡਾ ਟੀਕੇ ਲਾਉਂਦਾ ਇੰਜੈਕਸ਼ਨ ਦੇ ਨਸ਼ੇ ਦੇ ਚਿੱਟੇ ਦੇ ਹਾਂ ਚਿੱਟੇ ਦੇ ਹੋਰ ਗੋਲੀਆਂ ਖਾਂਦਾ ਸਾਰੇ ਨਸ਼ੇ ਕਰਦਾ ਜੀ ਅੱਛਾ ਠੀਕ ਮੈਰਿਡ ਹੈ ਵਿਆਹਿਆ ਹੋਇਆ ਆ ਹਾਂ ਤੇ ਉਹਨਾਂ ਦੀ ਉਹ ਨਹੀਂ ਰੋਗ ਦੀ ਵਾਈਫ ਨਹੀਂ ਉਹ ਨਹੀਂ ਰੋਕਦੀ ਚੀਜ਼ਾਂ ਵੇਚੀਆਂ ਕਰਦੀਆਂ ਸਾਰੀਆਂ ਕੋਈ ਚੀਜ਼ ਨਹੀਂ ਰੱਖੀ ਸਭ ਕੁਝ ਵੇਚਦਾ ਆ ਹੁਣ ਫਰਿੱਜ ਮੇਰੇ ਮੈਂ ਕਰੇ ਰਹੀ ਸੀਗੀ ਇਹ ਘਰੋਂ ਆ ਗਿਆ ਫਰਿੱਜ ਚਾਕੇ ਵੇਚਤੀ ਦਾਣੇ ਵਾਲਾ ਢੋਲ ਦਾਣੇ ਪਾਈ ਰਿਆ ਜੀ ਇਹਦੇ ਵਿੱਚ 10 ਕੁੰਟਲ ਦਾ ਉਹ ਵੇਚਦਾ 1400 ਚ ਜਿਹੜਾ 7000 ਦੀ ਚੀਜ਼ ਆਉਂਦੀ ਆ ਹੁਣ ਦੇਖ ਲਓ ਫਰਿੱਜ ਘੱਟੋ ਘੱਟ 10000 ਦੀ ਤਾਂ ਆਉਂਦੀ ਹੁੰਦੀ ਆ ਉਹ ਵੀ ਵੇਚਿਆ ਆ ਪੱਖਾ ਪੁੱਖਾ ਚਾਕੇ ਵੇਚਿਆ ਕੂਲਰ ਫਰਾ ਪੱਖਾ ਹੀ ਇਹ ਯਾਨੀ ਕੋਈ ਚੀਜ਼ ਨਹੀਂ ਛੱਡਦਾ ਘਰ ਚ ਸਭ ਵੇਚ ਦਿਆਂ। ਮਤਲਬ ਇੱਕ ਨਸ਼ੇ ਕਰਕੇ ਮੁੰਡੇ ਨੇ ਸਾਰਾ ਕੁਝ ਘਰ ਦਾ ਵੇਚਤਾ ਇੱਕ ਪਿਓ ਨੂੰ ਜਿਹੜਾ ਕਿ ਰਾਜਾ ਸੀਗਾ ਘਰ ਦਾ ਉਹਨੂੰ ਮਤਲਬ ਰੋਡ ਤੇ ਲਿਆ ਕੇ ਛੱਡਦਾ। ਮੈਂ ਮਾਸਟਰ ਸੀ। ਅੱਛਾ। ਮੈਨੂੰ ਕਹਿੰਦੇ 10000 ਇੱਥੇ ਲੱਗੂ ਮੈਂ ਤਾਂ 100 ਹੀ ਲੈ ਲਿਓ। ਹੂੰ। ਵੱਧ ਆਉਦੀ ਹਿੰਮਤ ਆ ਹੱਡੀ। ਹੂੰ। ਤੇ ਯਾਨੀ ਬਹੁਤੋਂ ਡਰਦਾ ਵਾਲਾ। ਅੱਛਾ। ਬਹੁਤ ਕਹਿੰਦੀ ਬੁੜੇ ਦਾ ਰੋਟੀ ਦੇਣੀ ਨਹੀਂ। ਹੂੰ। ਜਮਾ ਨਹੀਂ ਦੇਣੀ ਕਹਿੰਦੀ। ਆ ਮੇਰੇ ਟੋਲੇ ਦੀ ਮੁੰਦੀ ਸੀ ਮੈਂ 1972 ਦੇ ਵਿੱਚ ਬਣਵਾਈ ਸੀ ਮੈਂ ਉਦੋਂ ਮਲੂਕਪੁਰ ਹਾਈ ਸਕੂਲ ਚ ਪੜਾਉਂਦਾ ਸੀ ਉਹ ਵੀ ਲੈਦੀ ਅੱਛਾ ਕੀ ਕੀ ਪੜ੍ਹਾਉਂਦੇ ਸੀ ਕਿਹੜਾ ਸਬਜੈਕਟ ਪੜ੍ਹਾਉਂਦੇ ਸੀ ਮੈਂ ਨਿੱਕੇ ਸਕੂਲ ਚ ਸੀ ਆ ਜਿਹੜੇ ਢੇਢੇ ਬੱਚੇ ਹੁੰਦੇ ਆ ਸਾਰੇ ਸਾਬ ਚ ਇਕੱਠੀ ਇਕੱਲੇ ਨਹੀਂ ਪੜਾਉਣੀ ਪੈਂਦੀ ਹਮ ਮਰਾਲ ਮਿਲ ਕੇ ਜਿੰਨੇ ਜਾਣੇ ਉਹਨੇ ਵੰਡ ਲਈ ਤੇ ਦੋ ਕੁੜੀਆਂ ਸੀ ਕਿ ਉਹਨਾਂ ਨੇ ਨਹੀਂ ਸਪੋਰਟ ਕੀਤਾ ਉਹਨਾਂ ਨੇ ਨਹੀਂ ਕਿਹਾ ਵੀ ਬਾਪੂ ਜੀ ਨੂੰ ਕਿਉਂ ਘੜ ਰਹੇ ਘਰੇ ਬਾਪੂ ਜੀ ਦਾ ਸਾਰਾ ਸਮਾਨ ਵੱਡੀ ਕੁੜੀ ਲੈ ਗਈ ਚਾਕੇ ਵੰਡ ਲਿਆ ਉਹਨਾਂ ਨੇ ਬਸ ਉਹਨਾਂ ਦੀ ਮਰਜ਼ੀ ਹੁਣ ਕਿਉਂ ਤਾਂ ਪੱਕਾ ਹੀ ਨਹੀਂ ਸਕਦੇ ਮਤਲਬ ਕਿ ਬਾਪੂ ਜੀ ਨਾਲ ਪਿਆਰ ਨਹੀਂ ਹੈਗਾ ਬਾਪੂ ਜੀ ਦਾ ਸਮਾਨ ਨਾਲ ਪਿਆਰ ਹੈ ਜਾਨੀ ਕਹਿੰਦੀ ਮੈਂ ਰੋਟੀ ਦਊਂਗੀ ਹਾਂ ਤਿੰਨ ਮਹੀਨੇ ਰੋਟੀ ਦਿੱਤੀ ਉਹ ਪਿਆ ਬਾਪੂ ਜੀ ਥੋੜੇ ਲੀੜੇ ਪੈ ਮਾਰ ਕੇ ਧੋ ਕੇ ਰੱਖ ਤੇ ਗੱਡੀ ਆ ਉਹਦੀ ਚ ਰੱਖੋ ਤੇ ਜਾਓ ਮੈਂ ਗੱਡੀ ਲੈ ਕੇ ਆਇਆ ਇੱਥੇ ਹਮ ਮਰੂਤੀ ਉਹ ਮੇਰੇ ਵਾਲੀ ਖੜੀ ਆ ਹਮ ਤੇ ਕੋਈ ਹਾਲ ਨਹੀਂ ਬੱਚੇ ਜਾਨੀ ਬਸ ਸਿੱਗੀ ਕੀ ਔਲਾਦ ਇਦਾਂ ਦੀ ਨਿਕਲ ਜੂਗੀ ਇਹਨੇ ਸੁਪਨੇ ਦੇਖਿਆ ਐ ਇੰਨਾ ਕੁਛ ਪਾਲ ਪੋਸ ਕੇ ਵੱਡਾ ਕੀਤਾ ਐ ਢੱਡ ਤੇ ਬਾਵਾ ਪਾਲਿਆ ਹਾਂ 6 ਸਾਲ ਆਪਾਂ ਬੱਚੇ ਦੇ ਜੰਗਲ ਪਾਣੀ ਵਾਲੇ ਵੀ ਹੱਥ ਧੋਨੇ ਆ ਉੱਤੇ ਢੱਡ ਦੇ ਮੂਤ ਦਿੰਦੇ ਸੀ ਉਹ ਵੀ ਸਹਣਾ ਮੋਢੇ ਤੇ ਬਾ ਰੱਖ ਲੈਣ ਮੋਢੇ ਤੇ ਹੀ ਮੂਤ ਦੇਣਾ ਐਹੋ ਜਿਹੀਆਂ ਹੁੰਦੀਆਂ ਹਰੇਕ ਮਾਂ ਪਿਓ ਚੱਕਦਾ ਤੇ ਪਰ ਬੱਚੇ ਵੱਡੇ ਹੋ ਕੇ ਮਾਂ ਪਿਓ ਨੂੰ ਸਿਆਣ ਦੇ ਨਹੀਂ ਅਹਿਸਾਸ ਹੁੰਦਾ ਹੈ ਦੁੱਖ ਹੁੰਦਾ ਹੈ ਕਿ ਔਲਾਦ ਇਦਾਂ ਦੀ ਹੋ ਨਿਕਲ ਗਈ ਬਾਤ ਸੁਣੋ ਇਹਨਾਂ ਅੰਦਰ ਵੜ ਕੇ ਨਹੀਂ ਕੋਈ ਦੇਖਦਾ ਤੇ ਕਿੰਨੇ ਕਿਤੇ ਕਿਹਾ ਜਾਂਦਾ ਕੁੜੀਆਂ ਨਾਲ ਜ਼ਿਆਦਾ ਪਿਆਰ ਹੁੰਦਾ ਹੈ ਪਿਓ ਦਾ ਫੇਰ ਕੁੜੀਆਂ ਨੇ ਕਿਉਂ ਨਹੀਂ ਰੱਖਿਆ ਕਿਉਂ ਨਹੀਂ ਸਾਥ ਦਿੱਤਾ ਕੁੜੀਆਂ ਪਰੌਣਾ ਤੇ ਕੁੜੀ ਲੜਦੇ ਉਹ ਕਹਿੰਦਾ ਤੂੰ ਲਿਆਈਆਂ ਇਹਨੂੰ ਮਾਸਟਰ ਨੂੰ ਉਹ ਕਹਿੰਦੀ ਤੂੰ ਰਿਆਈਆਂ ਕੱਲੇ ਆਇਆ ਕਹਿੰਦਾ ਬੱਸ ਰੋਟੀ ਮੈਂ ਕਿਹਾ ਭਾਈ ਲੜੋ ਨਾ ਮੈਂ ਰੋਟੀ ਜਿੱਥੇ ਪਰਮਾਤਮਾ ਨੇ ਲਿਖਿਆ ਮੈਨੂੰ ਉੱਥੇ ਹੀ ਖਾਣੀ ਪੈਣੀ। ਬਿਲਕੁਲ। ਤੇ ਆਪਣਾ ਪਰਿਵਾਰ ਛੱਡ ਕੇ ਆ ਗਏ ਹੋ ਯਾਦ ਆਂਦੀ ਐ? ਯਾਦ ਨੂੰ ਤੁਰੇ ਫਿਰਨ ਹੁਣ ਮੈਂ ਕੀ ਕਰਾਂ ਯਾਦ ਨੂੰ ਕੱਲੀ ਨੂੰ। ਅੱਜ ਬੇਬੇ ਹੁੰਦੀ ਲੱਗਦਾ ਇਹ ਦਿਨ ਦੇਖਣ ਨੂੰ ਮੇਰੇ। ਉਹਦਾ ਫੋਨ ਤੇ ਮੈਨੂੰ ਗੱਲਾਂ ਕੱਢਦਾ ਹੁਣ ਵੀ। ਉਹਦਾ ਤਪਤੇਜ ਬਹੁਤ ਸੀ ਮੇਰੇ ਘਰ ਵਾਲੀ ਦਾ। ਅੱਛਾ। ਮੈਂ ਅਗਰ ਦਿਨ ਸੰਦ ਦੇਖਣੇ ਨਹੀਂ ਪੈਣ ਸੀ। ਅਸੀਂ ਇਹਨਾਂ ਨੂੰ ਸਮਾਂ ਘਰੋਂ ਬੁਲਾ ਦਿੰਦੇ। 70-80 ਲੱਖ ਦਾ ਘਰ ਆ। 6-7 ਕਮਰੇ ਮੇਰੇ ਬਿਹਲੇ ਪਿਆ ਥੱਲੇ। ਚਾਰ ਚਵਾਰੇ ਆ ਉੱਤੇ ਸਰਵਿਸਿਬਲ ਮੋਟਰ ਲੱਗੀ ਆ ਦੂਜੀ ਆ ਟੈਂਕੀ ਵਾਲੀ ਟੂਟੀ ਲੱਗੀ ਆ ਸਾਰੀਆਂ ਸਹੂਲਤਾਂ ਘਰ ਚ ਬਹੁਤ ਵਧੀਆ ਬਣਿਆ ਹੋਇਆ ਪਰ ਮੈਨੂੰ ਵੜਿਆ ਕੇ ਹੱਥ ਚ ਕਰ ਲਿਆ ਫੇਕ ਬਈ ਆਪਾਂ ਕਹਿੰਨਾ ਕੁੜੀਆਂ ਨੂੰ ਨਹੀਂ ਇਹ ਸਦਣ ਆਪਾਂ ਸਮਾਨ ਨਹੀਂ ਮੋੜਦੀਆਂ ਫਲਾਣਾ ਜਿਵੇਂ ਫੇਰ ਭਾਈ ਉਦੋਂ ਬਾਅਦ ਮੇਤੋ ਜੀ ਮੈਂ ਕਰਾ ਲਿਆ ਵਾ ਘਰ ਦਾ ਰਜਿਸਟਰੀ ਕਰਾ ਲਈ ਆਪਦੇ ਨੂੰ ਆਪਣੇ ਨਾਮ ਕਰਾ ਲਈ ਤੁਹਾਡੇ ਮੁੰਡੇ ਨੇ ਹਾਂ ਮੌਰੋ ਮੈਨੂੰ ਕਹਣਾ ਨੇ ਕਾਲਾ ਮੇਰੇ ਘਰੋਂ ਮੇਰੇ ਨੋਂ ਆ ਮੈਂ ਜ਼ਿੰਮੇਵਾਰ ਆਂ ਦਾ ਘਰ ਦਾ ਤੂੰ ਕੀ ਲੱਗਦਾ ਅੱਛਾ ਤੇ ਹੱਥ ਨੂੰ ਕੀ ਹੋਇਆ ਤੁਹਾਡਾ ਹੱਥ ਦੀਆਂ ਉਂਗਲਾਂ 1962 ਚ ਉਦੋਂ ਆਹ ਕੋਈ ਨਹੀਂ ਸੀ ਇੰਜਨ ਨਾਲ ਮੋਟਰ ਕਣਕ ਕੋਤਦੇ ਸੀ ਵਿੱਚ ਰੁੱਕਦੇ ਆਏ ਆ ਗਿਆ ਬਲਦਾਨਾ ਕੋਤਦੇ ਹੁੰਦੇ ਸੀ ਕਣਕ ਉਦੋਂ ਅੱਧਾ ਗਿਆ ਵੱਡਿਆ ਗਿਆ 8ਵੀਂ ਸੀਮਾ ਦਾ 1962 ਚ ਉਦੋਂ ਦਾ ਵੱਡਿਆ ਹੋਇਆ ਅੱਛਾ ਤੇ ਹੈਗੀ ਉਮੀਦ ਕਿ ਮੁੰਡਾ ਆ ਕੇ ਲੈ ਕੇ ਜਾਊਗਾ ਜਾਂ ਕੁੜੀ ਆ ਕੇ ਲੈ ਕੇ ਜਾਊਗੀ ਬੇਗੋੜੀ ਕਿਸੇ ਨੇ ਨਹੀਂ ਆਉਣਾ ਇਹ ਮਾਪੇਂ ਦੀਆਂ ਗਾਲਾਂ ਕੱਢ ਰਿਹਾ ਉਹਨੂੰ ਪਤਾ ਨਹੀਂ ਕਿ ਜਿਸ ਪਿਓ ਤੋਂ ਮੈਂ ਜਨਮ ਲਿਆ ਉਹੀ ਮੈਨੂੰ ਗਾਲਾਂ ਕੱਢੀ ਜਾਂਦਾ ਆਪਣੀ ਭੈਣਾਂ ਨੂੰ ਹੀ ਗਲਤ ਬੋਲੀ ਜਾਂਦਾ ਪੁੱਛੋ ਨਾ ਤਾਂ ਕੋਈ ਨਹੀਂ ਹੋਣਾ ਦੱਸ ਹੀ ਨਹੀਂ ਸਕਦਾ ਜਿਹੜਾ ਕੋਈ ਕਹਿਦਾ ਸੁਣ ਲਓ ਹਾਂ ਅਟਾਈਓ ਮੈਂ ਰਿਕਾਰਡਿੰਗ ਕਰੀ ਆ ਬਈ ਸਬੂਤ ਜਮੀਨ ਆ ਲੋਕ ਕਰਨਾਲਾ ਉਹ ਵੀ ਇਹਦੇ ਨੋਖਰਾ ਬੈਠਾ ਕਹਿੰਦਾ ਮੈਂ ਵੇਚੂ ਮਿੱਟੀ ਦੇ ਭਾਅ ਵੇਚ ਦੂੰ ਫਲਾਣੇ ਦੇ ਭਾਅ ਵੇਚ ਦੂੰ ਹੀ ਸੇਡੂੰ ਮੈਂ ਕਿਹਾ ਭਰਾਵਾ ਮੈਂ ਤਾਂ ਤੁਹਾਨੂੰ ਕੇਰਾ ਦੇ ਚੁੱਕਿਆ ਹੁਣ ਆਪਾਂ ਇਹ ਤੜਾਉਣੀ ਆ ਅੱਛਾ ਜਮੀਨ ਦੇ ਨੋ ਨੀ ਰਹਿਣ ਦੇਣੀ ਮੈਂ ਹੁਣ ਤਿੰਨਾਂ ਨੂੰ ਦਊਗਾ ਅੱਛਾ ਤੁਹਾਡੀ ਜਿਹੜੀ ਨੂੰ ਆ ਉਹ ਕਹਿੰਦੀ ਨਹੀਂ ਵੀ ਬਾਪੂ ਜੀ ਨੂੰ ਇੰਨਾ ਪਰੇਸ਼ਾਨ ਕਿਉਂ ਕਰਦੇ ਹੋ ਕੁਛ ਬਾਪੂ ਜੀ ਨੂੰ ਉਹ ਕਹਿੰਦੀ ਬਾਪੂ ਨੂੰ ਰੋਟੀ ਨਹੀਂ ਦੇਣੀ ਤੈਨੂੰ ਤਲਾਕ ਦੇ ਦੂੰ ਕੀ ਕਹਿਣਾ ਚਾਹੋਗੇ ਇਦਾਂ ਦੀ ਔਲਾਦਾਂ ਨੂੰ ਮੈਂ ਕੀ ਕਹਿਣਾ ਕੀ ਨਾ ਚੁੱਪ ਜੀ ਫਾਇਦਾ ਬਸ ਫੇ ਕਦੇ ਕਦੇ ਮਿੱਠਾ ਹੋ ਜਾਂਦਾ ਬੜਾ ਕਹਿੰਦਾ ਦੇਖੋ ਕਹਿੰਦਾ ਤੂੰ ਮੈਨੂੰ ਮੁੱਟੇ ਢਿੱਤੇ ਮਤਾਇਆ ਮੈਨੂੰ ਚੱਕ ਕੇ ਖੜਾਇਆ ਮੋਢੇ ਦੇ ਬਾਅਕੇ ਕਹਿੰਦਾ ਉਹ ਦੂਰ ਦੇਖ ਜਿੰਨੇ ਸਾ ਤੇਰੀ ਨਿਗਰ ਨਹੀਂ ਜਾਂਦੀ ਉੱਥੇ ਤੱਕ ਮੇਰੀ ਜਾਂਦੀ ਸੀ ਮੋਢੇ ਦੇ ਉੱਤੇ ਬੈਠੇ ਦੀ ਵਿੱਚ ਵਿੱਚ ਇਹ ਜਿਹੇ ਮਿੱਠੀਆਂ ਗੱਲਾਂ ਵਿੱਚੇ ਹੋਰ ਵਿੱਚੇ ਹੋਰ ਟੀਕੇ ਲਾਉਂਦਾ ਸੀ ਬੁਰਾ ਹਾਲ ਬਸ ਟੀਕੇ ਲਾਉਂਦਾ ਕਿੰਨੇ ਉਮਰ ਕਿੰਨੀ ਹੋਣੀ ਹੈ ਉਮਰ ਉਹਦੀ ਹੈਗੀ ਆ 84 ਦਾ ਜਨਮ 84 ਦੇ ਤੇ ਲੱਗਦਾ ਕਿ ਇੰਜੈਕਸ਼ਨ ਲਾ ਰਿਹਾ ਟੀਕੇ ਲਾ ਰਿਹਾ ਚਿੱਟਾ ਲੈ ਰਿਹਾ ਕਿਸੇ ਨੂੰ ਕੀ ਮੈਂ ਬੈਠਿਆ ਧੱਕੇ ਨਾਲ ਲਾਉਂਦਾ ਮੈਂ ਬਥੇਰਾ ਕਹਣਾ ਮੈਂ ਨਾ ਨਾ ਲਾ ਓਏ ਨਾ ਲਾ ਮਰ ਜਾਏਗਾ ਕੱਲਾ ਹੈਗਾ ਬਰਤ ਕੋਈ ਡਰਦਾ ਡਰਦਾ ਨਹੀਂ ਕੋਤਰੀ ਪੋਤਰੇ ਹੈਗੇ ਆ ਅਜੇ ਨਹੀਂ ਕੋਈ ਹੋਇਆ ਤਾਂ ਬਾਬਾ ਜੀ ਕੁਝ ਕਹਿਣਾ ਚਾਹੋਗੇ ਕੀ ਕਰਾਂ ਹੁਣ ਮੈਂ ਉਹਨਾਂ ਨੂੰ ਔਰ اولادਾਂ ਨੂੰ ਕੁਝ ਕਹਿਣਾ ਚਾਹੋਂਗੇ ਕੀ ਕਹਿਣਾ ਚਾਹੋਂਗੇ ਮੈਂ ਕੁਝ ਨਹੀਂ ਕਹਿਣਾ ਮੈਂ ਤਾਂ ਇੱਥੇ ਆ ਗਿਆ ਮੇਰਾ ਤਾਂ ਘਰ ਹੁਣ ਆਹਾ ਉਹ ਘਰ ਨਹੀਂ ਹੈ ਸੋ ਬਾਪੂ ਜੀ ਦੀ ਇੰਨੀ ਜ਼ਿਆਦਾ ਦੁੱਖ ਭਰੀ ਕਹਾਣੀ ਹੈ ਰਿਕਾਰਡਿੰਗ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਤੁਹਾਨੂੰ ਸੁਣਾ ਦਿੱਤੀ ਹੈ ਇੱਕ ਮੁੰਡਾ ਜਿਹੜਾ ਹੈ ਆਪਣੇ ਪਿਓ ਨੂੰ ਆ ਸ਼ਬਦ ਜਿਹੜਾ ਬੋਲ ਰਿਹਾ ਕਿ ਇੱਕ ਮੈਂ ਕਹਿੰਨੀ ਆ ਜੇਕਰ ਆਪਾਂ ਪ੍ਰਾਪਰਾ ਨੇ ਜਾਂ ਫਿਰ ਯਾਰ ਦੋਸਤ ਨੇ ਬੰਦਾ ਇੱਕ ਵਾਰੀ ਜ਼ਰੂਰ ਸੋਚੂਗਾ ਇੰਨੇ ਕੋੜੇ ਜਾਂ ਇੰਨੇ ਭੱਦੇ ਸ਼ਬਦ ਬੋਲਦਾ ਹੈ ਪਰ ਇੱਕ ਮੁੰਡਾ ਬਿਲਕੁਲ ਵੀ ਜਿਹੜਾ ਹੈ ਹਿਚਕਿਚਾ ਨਹੀਂ ਰਿਹਾ ਸ਼ਾਇਰ ਆਮ ਜਿਹੜਾ ਚਿੱਟਾ ਲਾ ਰਿਹਾ ਨਸ਼ੇ ਕਰ ਰਿਹਾ ਇੱਕ ਬਾਪੂ ਨੂੰ ਇੱਕ ਪਿਓ ਨੂੰ ਆਪਣੇ ਘਰੋਂ ਬਾਹਰ ਕੱਢ ਦਿੱਤਾ ਇਹਦੇ ਨਾਲ ਉਹਨਾਂ ਦੇ ਜੇ ਇੱਕ ਗੱਲ ਕੀਤੀ ਤਾਂ ਉਹਨਾਂ ਦੀ ਵਾਈਫ ਨੇ ਵੀ ਬਿਲਕੁਲ ਜਿਹੜਾ ਸਾਥ ਨਹੀਂ ਦਿੱਤਾ ਤੇ ਕੀ ਕਹਿਣਾ ਚਾਹੋਗੇ ਇਦਾਂ ਦੀ ਔਲਾਦਾਂ ਨੂੰ ਜੋ ਕਿ ਨੇ ਪਿਆਰਾ ਨਾਲ ਚਾਹ ਨਾਲ ਜਿਹੜੀ ਆ ਪਾਲੀ ਜਾਂਦੀ ਆ ਹਰ ਕਿਸੇ ਦੀ ਉਮੀਦ ਹੁੰਦੀ ਹੈ ਕਿ ਸਾਡੀ ਔਲਾਦ ਹੋਵੇ ਪਰ ਉਹੀ ਔਲਾਦ ਜਦੋਂ ਉਹਨਾਂ ਦਾ ਟਾਈਮ ਹੁੰਦਾ ਹੈ ਤਾਂ ਕਿਉਂ ਆਸ਼ਰਮਾਂ ਤੇ ਮਜਬੂਰ ਕਰ ਦਿੰਦੀ ਨੇ ਸਾਨੂੰ ਜਰੂਰ ਆਪਣੀ ਰਾਏ ਜਿਹੜੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਇਦਾਂ ਦੇ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਸਾਡਾ ਬੈਕਟਰ ਨੇ ਡਾ ਡਾਕਟਰੀ ਦਾ ਕੋਰਸ ਕਰਾਇਆ ਹੋਇਆ ਨੂੰ ਮੈਂ ਸੰਗਰੂਰ ਤੋਂ ਡੰਗਰ ਹਸਪਤਾਲ ਵਿੱਚ ਡੰਗਰਾਂ ਦਾ ਫੇਰ ਵੀ ਡਾਕਟਰ ਨਹੀਂ ਬੜਿਆ ਫੇਰ ਬਾਥ ਸਵ ਪ੍ਰਵਾਹ ਨਹੀਂ ਹੁਣ ਤਾਂ ਲੋਹਾ ਵੱਢਦਾ ਤੇ ਪਿਛਲੇ ਮਹੀਨੇ ਮੇਰੇ ਤੋਂ 30000 ਰੁਪਇਆ ਲੈ ਗਿਆ ਖੋ ਕੇ ਅੱਜ 10000 ਲੈ ਲਿਆ ਪੰਜ ਮਿੱਠਾ ਹੋ ਕੇ ਲੈ ਲਿਆ ਫੇ ਚਾਰ ਲੈ ਲਿਆ ਮਾਰ ਵੀ ਕਰਦਾ ਤੁਹਾਡੇ ਨਾਲ ਨਹੀਂ ਕੁੱਟ ਮਾਰ ਜੇ ਤਾਂ ਖਤਾ ਨਹੀਂ ਹੋਈ ਹੁਣ ਮੈਨੂੰ ਕਹਿੰਦਾ ਮੈਂ ਤੇਰੀਆਂ ਲੱਤਾਂ ਦੋਨੋਂ ਤੋੜ ਦੇਣੀਆਂ ਅੱਛਾ ਮੈਂ ਘਰੇ ਬੜਨਾ ਨਹੀਂ ਜਾ ਕੇ ਇਹੋ ਜਿਹੇ ਦਾ ਕੀ ਆ ਮਾਰੇ ਕੁਸ ਮਾਰ ਦੇ ਦੇ ਦੇਖ ਵੀ 2 ਮਹੀਨੇ ਆ ਹਣ 3 ਮਹੀਨੇ ਆ ਬਸ ਕੋਈ ਪਤਾ ਨਹੀਂ ਮੇਰੀ ਜ਼ਿੰਦਗੀ ਦਾ ਮੈਨੂੰ ਕੱਲ ਨੂੰ ਭਾਵੇਂ ਮਰ ਜਾਂ ਨਦੀ ਕਿਨਾਰੇ ਰੁਖੜਾ ਉਹ ਜਦੋਂ ਮਰਜੀ ਨਦੀ ਚੜ੍ਹ ਜੇ ਰੋੜ ਕੇ ਲੈ ਜਾਂਦੀ ਹੁੰਦੀ ਆ ਬਿਲਕੁਲ ਬਿਲਕੁਲ ਮੈਂ ਇੱਕੋ ਹੀ ਬਸ ਚਾਹਣਾ ਮੈਨੂੰ ਰੱਬ ਮੌਤ ਦੇ ਦੇਵੇ ਬਸ ਨਹੀਂ ਇੱਦਾਂ ਹੋਰ ਚੀਜ਼ ਮੇਰਾ ਜੀਉਣ ਨੂੰ ਚੀਜ਼ ਨਹੀਂ ਕਾਟ ਜੇ ਇੱਥੇ ਨਾ ਰੱਖਦੇ ਮੈਂ ਸਲਫਾਟ ਦੀ ਗੋਲੀ ਖਾ ਲੈਣੀ ਸੀ ਚੱਲ ਨਹੀਂ ਇੱਦਾਂ ਨਹੀਂ ਬੋਲੀਦਾ ਇੱਥੇ ਗੱਲ ਕਰ ਇਹਨਾਂ ਨੇ ਰੱਖ ਲਿਆ ਬਹੁਤ ਵਧੀਆ ਕੀਤਾ ਮੇਰੀ ਜ਼ਿੰਦਗੀ ਬਚਾਤੀ ਨਹੀਂ ਇੱਦਾਂ ਨਹੀਂ ਬੋਲੀਦਾ ਹੁੰਦਾ ਕੀ ਕਰਾਂ ਹੋ ਹੱਲ ਕੀ ਆ ਰੋਟੀ ਮੈਨੂੰ ਨਹੀਂ ਕੋਈ ਦਿੰਦਾ ਇੱਥੇ ਰੋਟੀ ਪੱਕੀ ਪਕਾਈ ਦਾ ਮਿਲੂ ਪੈਨ ਨੂੰ ਮੰਜਾ ਮਿਲ ਗਿਆ ਇਹਨੇ ਮੰਜੇ ਵੀ ਵੇਚ ਤੇ ਚਾਕੇ ਘਰੋਂ ਸਾਰੀ ਜੀ ਵੇਤੀ ਜੀ ਕੋਈ ਨਹੀਂ ਗੇਟ ਗਰਿੱਲਾਂ ਸਭ ਪਟਕੇ ਵੇਚ ਐ ਲੋਹੇ ਚ ਇੱਕ ਮੁੰਡੇ ਦੁਆਰਾ ਇੰਨਾ ਜ਼ਿਆਦਾ ਪਰੇਸ਼ਾਨ ਆ ਕਿ ਇੱਕ ਪਿਓ ਕਹਿੰਦਾ ਮੈਂ ਸੈਲਫ ਫਾਦੀਆਂ ਗੋਲੀਆਂ ਖਾ ਕੇ ਮਤਲਬ ਕੀ ਮਰ ਜਾਊਂਗਾ ਤੇ ਬਾਪੂ ਜੀ ਆਪਾ ਤੁਸੀਂ ਆਪ ਕਿਉਂ ਮੰਨਣਾ ਆਪਣੇ ਕਰਮਾਂ ਦੀ ਸਜ਼ਾ ਭਰੂਗਾ ਉਹ ਜਦੋਂ ਭਰੂਗਾ ਭਰੂਗਾ ਹੁਣ ਤਾਂ ਹੰਕਾਰਿਆ ਫਿਰਦਾ ਨਾ ਹੁੰਦਾ ਕਹਿੰਦਾ ਲੱਤਾਂ ਤੇਰੀਆਂ ਨਾ ਤੋੜੀਆਂ ਖਈ ਮੈਲੇ ਕਹਿੰਦਾ ਤੋੜੂੰ ਦੋਨਾਂ ਪਰੌਣਿਆਂ ਦੀ ਅੱਛਾ ਕਹਿੰਦਾ ਫੇਵਾਂ ਜੀੜ ਚੜੇ ਜਾਣਾ ਤਮ ਕੀ ਦਿੰਦਾ ਮਤਲਬ ਤਮ ਬਹੁਤ ਇਕ ਤਮ ਕੀ ਇਕ ਤਮ ਕੀ ਤਮ ਕਿਉਂ ਬਣਿਆ ਹੀ ਨਹੀਂ ਜਿਹੜੀਆਂ ਕੋਈ ਦੇ ਹੀ ਨਹੀਂ ਸਕਦਾ ਇਹੋ ਜਿਹਿਆਂ ਦਿੰਦਾ